ਬੀਬੀ ਜਗੀਰ ਕੌਰ ਦੇ ਵੱਲੋਂ ਸੁਖਬੀਰ ਬਾਦਲ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਕ ਧੜਾ ਹੈ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਹੈ, ਗੁਰੂ ਦੇ ਹੁਕਮਾਂ ਨੂੰ ਜਿਹੜਾ ਹੈ ਉਸ ਦੀ ਉਲੰਘਣਾ ਕੀਤੀ ਹੈ। ਜਿਹੜਾ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਸ ਹੋਇਆ ਸੀ, ਉਸ ਦੀ ਉਲੰਘਣਾ ਜਿਹੜੀ ਹੈ ਉਸ ਧੜੇ ਦੇ ਵੱਲੋਂ ਕੀਤੀ ਗਈ ਹੈ। ਤਾਂ ਜੇਕਰ ਸ਼੍ਰੋਮਣੀ ਅਕਾਲੀ ਦਲ ਕਿਤੇ ਇਕੱਠਾ ਹੋ ਸਕਦਾ ਤਾਂ ਉਹ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਹੈ। ਇਸ ਕਰਕੇ ਜਿਹੜਾ ਉੱਥੋਂ ਇੱਕ ਹੁਕਮਨਾਮਾ ਵੀ ਜਾਰੀ ਹੋਇਆ ਸੀ, ਪਰ ਕੁਝ ਭਗੌੜੇ ਦਲ ਦੇ ਆਗੂਆਂ ਦੇ ਵੱਲੋਂ ਜਿਹੜਾ ਉਸ ਹੁਕਮਨਾਮੇ ਤੇ ਵੀ ਨਹੀਂ ਚੱਲਿਆ ਗਿਆ। ਇੱਕ ਜਿਹੜੀ ਭਰਤੀ ਦੇ ਲਈ ਇੱਕ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਉਸ ਤੋਂ ਬਾਅਦ ਜਿਹੜਾ ਉਸ ਦੇ ਬਰਾਬਰ ਜਿਹੜੀ ਹੈ ਉਹ ਭਰਤੀ ਕੀਤੀ ਗਈ ਆ, ਉਹ ਬੋਗਸ ਭਰਤੀ ਆ, ਪਰ ਜਿਹੜੀ 5 ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਕੀਤੀ ਗਈ ਆ ਉਹੀ ਜਿਹੜੀ ਸਹੀ ਭਰਤੀ ਮੰਨੀ ਜਾਵੇਗੀ। ਤਾਂ ਹੁਣ ਕੌਣ-ਕੌਣ ਜਿਹੜਾ 5 ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਹੋਇਆ, ਸਿਰਫ ਉਹੀ ਅਕਾਲੀ ਦਲ ਕਹਾਉਣ ਦੇ ਜਿਹੜਾ ਲਾਇਕ ਹੋਵੇਗਾ। ਦੱਸ ਦਈਏ ਕਿ ਤਿੱਖੇ ਨਿਸ਼ਾਨੇ ਨੇ ਜਿਹੜੇ ਉਹ ਸੁਖਬੀਰ ਬਾਦਲ ਤੇ ਬੀਬੀ ਜਗੀਰ ਕੌਰ ਦੇ ਵੱਲੋਂ ਸਾਧੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਇਦਾਂ ਦੀ ਬੋਗਸ ਭਰਤੀ ਕਰਕੇ